ਮੈਂ ਕਿਹਾ ਸੁਣਦੇ ਹੋ? ਆ ਕੇ ਰੋਟੀ ਖਾ ਲਓ, ਅੱਜ ਪਾਣੀ ਦੀ ਵਾਰੀ ਸੁੱਖ ਨਾਲ ਆਪਣੀ ਹੈ। ਆ ਤੁਸੀਂ ਖੇਤ ਵੀ ਜਾਣਾ ਹੋਣਾ। ਬਸ ਮੈਂ ਹੁਣੇ ਬਣਾ ਦਿੰਦੀ ਹਾਂ, ਇੱਕ ਮਿੰਟ। ਤੁਸੀਂ ਖੇਤ ਜਾ ਆਇਓ, ਪਾਣੀ ਜਾ ਲਾ ਆਇਓ, ਅੱਜ ਵਾਰੀ ਆਪਣੀ ਹੈ ਪਾਣੀ ਦੀ। ਆ ਲਓ ਰੋਟੀ।
ਖੇਤ ਤਾਂ ਐ ਕਹਿੰਦੀ ਆ ਚਲੋ ਖਾਸੀ ਵੱਡੀ ਪੈਲੀ ਹੁੰਦੀ ਆ, ਅੱਧਾ ਤਾਂ ਕਿੱਲਾ ਆਪਣੇ।
ਅੱਛਾ, ਜੋ ਵੀ ਹੈ, ਹੈ ਤਾਂ ਆਪਣਾ। ਨਾਲੇ ਤੁਹਾਨੂੰ ਕੀ ਪਤਾ ਹੈ ਕਿ ਕਿੰਨਾ ਚੰਗਾ ਲੱਗਦਾ ਹੈ ਜਦੋਂ ਐ ਕਹਿੰਦੇ ਆ ਕਿ ਖੇਤ ਸਾਡਾ ਆਪਣਾ ਹੈ। ਆ ਰੋਟੀ ਖਾ।
ਉਹ ਕੀ ਗੱਲ ਆ, ਪਰੇਸ਼ਾਨ ਜਿਹਾ ਲੱਗਦਾ?
ਕੁਝ ਨਹੀਂ ਬਈ, 6 ਵੱਜ ਗਏ, ਅਕਵਿੰਦਰ ਨਹੀਂ ਆਏ ਹਲੇ ਤੱਕ ਡਿਊਟੀ ਤੋਂ।
ਉਹ ਚੱਲ ਕੋਈ ਨਾ, ਤੂੰ ਚਿੰਤਾ ਨਾ ਕਰ, ਆਉਂਦੀ ਹੋਣੀ ਆ।
ਕੋਈ ਗੱਲ ਨਹੀਂ ਵੀਰੇ, ਅਕਵਿੰਦਰ ਆਉਂਦੀ ਹੋਣੀ ਹੈ, ਤੁਸੀਂ ਟੈਨਸ਼ਨ ਨਾ ਲਓ। ਆ ਬੱਸ ਵੀ ਨਪੁੱਤਿਆਂ ਦੀ ਟਾਈਮ ਤੇ ਆ ਜਾਂਦੀ ਹੈ, ਆ ਬਸ ਆਉਂਦੀ ਹੋਣੀ ਹੈ।
ਨਾਲੇ ਮੈਂ 20 ਵਾਰ ਕਿਹਾ ਵੀ ਸਕੂਟਰੀ ਲੈ ਜਾ ਕਰ, ਪਰ ਕਿੱਥੇ ਮੰਨਦੀ ਐ, ਕਹਿੰਦੀ ਮੇਰੇ ਵਾਲ ਖਰਾਬ ਹੁੰਦੇ ਐ ਤੇ ਧੂੜ ਵੱਖਰੀ। ਚੱਲ ਬਈ, ਮੈਂ ਅੱਡੇ ਤੱਕ ਦੇਖ ਕੇ ਆਉਣਾ।
ਆ ਬਾਈ, ਫਿਰ ਦੇਖਿਆ ਜਾ ਕੇ ਅੱਡੇ ਤੇ।
ਤੁਸੀਂ ਵੀ ਛੇਤੀ ਛੇਤੀ ਜਾਓ, ਮੈਂ ਵੀ ਪੜ੍ਹਨਾ ਹੈ।
ਰਣਜੀਤ, ਤੈਨੂੰ ਕਦੇ ਕਦੇ ਐ ਨਹੀਂ ਲੱਗਦਾ ਵੀ ਅਨਪੜ੍ਹ ਜੇ ਬੰਦੇ ਨਾਲ ਵਿਆਹ ਕਰਵਾ ਕੇ ਫਸਤਾ ਨਹੀਂ ਗਏ?
ਨਹੀਂ ਜੀ, ਮੈਂ ਤਾਂ ਆਪਣੇ ਆਪ ਨੂੰ ਲੱਕੀ ਮੰਨਦੀ ਹਾਂ ਕਿ ਮੈਨੂੰ ਤੁਹਾਡਾ ਸਾਥ ਮਿਲਿਆ, ਨਾਲੇ ਮੈਨੂੰ ਪੜ੍ਹਾ ਵੀ ਰਹੇ ਹੋ ਤੇ ਨਾਲ ਘਰ ਦਾ ਖਰਚ ਵੀ ਤੋਰਦੇ ਹੋ।
ਕਿ ਘਰ ਵਾਲਾ ਘਰ ਵਾਲੀ ਦਾ ਸਾਥ ਨਹੀਂ ਦੇਊ, ਫਿਰ ਕੀ ਕਰਨਾ ਇਹੋ ਜਿਹੇ ਰਿਸ਼ਤੇ ਨੂੰ? ਤੂੰ ਬਸ ਮਨ ਲਾ ਕੇ ਪੜ੍ਹਾਈ ਕਰ, ਜਦੋਂ ਤੈਨੂੰ ਨੌਕਰੀ ਮਿਲ ਗਈ ਨਾ, ਫੇਰ ਆਪਾਂ ਕੰਮ ਕੁੰਮ ਨਹੀਂ ਕਰਨਾ, ਵਿਹਲੇ ਰਿਹਾ ਕਰੂੰ ਮੈਂ ਤਾਂ।
ਆਹੋ। ਆਹੋ।
24 ਘੰਟੇ ਵਿਹਲਾ।
ਆਹੋ, ਐਵੇਂ ਨਾ ਹਵਾ 'ਚ ਕਿਲੇ ਬਣਾਈ ਜਾਇਆ ਕਰ, ਪਤਾ ਨਹੀਂ ਨੌਕਰੀ ਮਿਲੂ, ਪਤਾ ਨਹੀਂ ਨਹੀਂ।
ਹੋ ਮਿਲੂ, ਪੱਕੀ ਮਿਲੂ। ਜਿੰਨੀ ਤੂੰ ਮਿਹਨਤ ਕਰਦੀ ਆ ਨਾ, ਨੌਕਰੀ ਤਾਂ ਪੱਕਾ ਮਿਲੂ।
ਫਿਰ ਆਪਾਂ ਵੀ ਆਪਣੇ ਛੋਟੇ ਵਾਂਗ ਨਾ ਵੱਡਾ ਤੇ ਪੱਕਾ ਘਰ ਪਾਵਾਂਗੇ।
ਘਰ ਆਪਣਾ ਹੁਣ ਵੀ ਬਥੇਰਾ ਸੋਹਣਾ। ਘਰ ਸੋਹਣਾ ਬਣਦਾ ਪਿਆਰ ਨਾਲ, ਜੇ ਪਿਆਰ ਨਾ ਹੋਵੇ ਨਾ, ਹਵੇਲੀਆਂ ਵੀ ਖੰਡਰ ਬਣ ਜਾਂਦੀਆਂ ਨੇ।
ਅੱਛਾ ਜੀ, ਆ ਫਿਲੋਸਫਰ ਸਾਹਿਬ, ਹੁਣ ਤੁਸੀਂ ਜਾਓ, ਮੈਂ ਪੜ੍ਹਨਾ ਹੈ।
ਕੀ ਗੱਲ, ਬੜੀ ਕਾਹਲੀ ਆ ਮੈਨੂੰ ਘਰੋਂ ਕੱਢਣ ਦੀ? ਕਿਤੇ ਹੋਰ ਏਦਾਂ ਨਹੀਂ ਕੁਛ।
ਅੱਛਾ, ਤੁਸੀਂ ਐਂ ਨਾ ਬੋਲੀ ਜਾਇਆ ਕਰੋ, ਜਾਓ ਹੁਣ।
ਖੜਾ ਹੋ ਜਾ।
ਆ ਮੇਰੀ ਗੱਲ ਸੁਣੋ, ਛੇਤੀ ਆ ਜਿਓ।
ਉਹ ਗੱਲ ਤਾਂ ਸੁਣ ਲੈ ਯਾਰ ਮੇਰੀ।
ਤੁਸੀਂ ਵੀ ਹੱਦ ਕਰਦੇ ਹੋ, ਕਿਵੇਂ ਬੋਲਦੇ ਸੀ ਮੇਰੇ ਕੁਲੀਗ ਸਾਹਮਣੇ? ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ।
ਬੇਇੱਜ਼ਤੀ ਨੂੰ ਯਾਰ ਹੁਣ ਤੈਨੂੰ ਐਵੇਂ ਵੀ ਨਾ ਪੁੱਛਾਂ ਵੀ ਤੂੰ ਇੰਨੀ ਲੇਟ ਕਿਉਂ ਆਈ ਐ?
ਮੈਂ ਕਦੋਂ ਕਿਹਾ ਮੈਨੂੰ ਨਾ ਪੁੱਛੋ? ਘੱਟੋ ਘੱਟ ਦੂਜਿਆਂ ਸਾਹਮਣੇ ਤਾਂ ਨਾ ਇਦਾਂ ਬੋਲਿਆ ਕਰੋ, ਇੰਨੀ ਕੁ ਤਾਂ ਕਾਮਨ ਸੈਂਸ ਹੋਣੀ ਚਾਹੀਦੀ ਹੈ ਬੰਦੇ 'ਚ।
ਮੈਨੂੰ ਨਾ ਸਿਖਾ ਤੇਰੀ ਕਾਮਨ ਸੈਂਸ, ਨਾਲੇ 6 ਵਜੇ ਤੱਕ ਤੇਰਾ ਕਿਹੜਾ ਦਫ਼ਤਰ ਲੱਗਦਾ ਹੈ?
ਅੱਛਾ, ਹੁਣ ਤੂੰ ਮੇਰੇ ਤੇ ਸ਼ੱਕ ਕਰਦਾ ਹੈ? ਕੋਈ ਨਾ, ਮੈਂ ਵੀ ਨਹੀਂ ਕਰਦੀ ਨੌਕਰੀ। ਆਪ ਤਾਂ ਤੂੰ ਘਰੇ ਵਿਹਲਾ ਰਹਿਣਾ ਸਾਰਾ ਦਿਨ।
ਉਹ ਵਿਹਲਾ ਰਹਿਣ ਨੂੰ ਮੇਰਾ ਦਿਲ ਕਰਦਾ ਹੈ। ਦਿਨ ਰਾਤ ਪੇਪਰ ਦੀ ਤਿਆਰੀ ਕਰਦਾ ਮੈਂ ਆ, ਕਦੇ ਸਾਲਾ ਕੈਨਸਲ ਹੋ ਜਾਂਦਾ, ਕਦੇ ਲੀਕ।
ਤੇ ਫਿਰ ਇਹ ਆਪਣੀ ਫਰਸਟ੍ਰੇਸ਼ਨ ਮੇਰੇ ਤੇ ਕਿਉਂ ਕੱਢਦੇ ਹੋ? ਇੱਕ ਤਾਂ ਮੈਂ ਜੌਬ ਕਰਾਂ, ਕਮਾਵਾਂ, ਸਾਰਾ ਘਰ ਦਾ ਕੰਮ ਕਰਾਂ, ਨਾਲੇ ਤੁਹਾਡੀਆਂ ਗੱਲਾਂ ਸੁਣਾਂ। ਆਹ ਗੱਲ ਨਹੀਂ ਚੱਲਣੀ ਫਿਰ।
ਉਹ ਚੱਲਣਾ ਫਿਰ ਤੇਰਾ ਲੇਟ ਹੋਣਾ ਵੀ ਨਹੀਂ।
ਨਾ ਲੇਟ ਆਉਣ ਦਾ ਮੈਨੂੰ ਸ਼ੌਂਕ ਹੈ? ਬੱਸ ਖਰਾਬ ਹੋ ਗਈ ਸੀ, ਭਲਾ ਹੋਵੇ ਸ਼ਰਮਾ ਜੀ ਮਿਲ ਗਏ ਜਿਹੜੇ ਮੈਨੂੰ ਬੱਸ ਸਟੈਂਡ ਤੱਕ ਛੱਡ ਗਏ।
ਦੇਖ ਕਵਿੰਦਰ, ਮੈਨੂੰ ਨਹੀਂ ਚੰਗਾ ਲੱਗਦਾ ਵੀ ਤੂੰ ਹੋਰਾਂ ਨਾਲ ਮੋਟਰਸਾਈਕਲਾਂ ਤੇ ਚੜੀ ਫਿਰੇ।
ਜੇ ਇੰਨਾ ਹੀ ਤੰਗ ਹੈ ਫਿਰ ਅੱਡ ਕਿਉਂ ਨਹੀਂ ਹੋ ਜਾਂਦਾ?
ਉਹ ਤੂੰ ਤਾਂ ਚਾਹੁੰਦੀ ਇਹੀ ਐ, ਤੰਗ ਮੈਂ ਨਹੀਂ, ਤੰਗ ਤਾਂ ਤੂੰ ਐ। ਮੈਂ ਅੱਜ ਹੀ ਕਰਦਾ ਤੇਰੇ ਪੇਕੇ ਫੋਨ।
ਕਰ ਫੋਨ, ਰਹਿੰਦੀ ਹੁਣ ਇੱਥੇ ਮੈਂ ਵੀ ਨਹੀਂ। ਸਾਰਾ ਦਿਨ ਕੰਮ ਕਰੋ, ਕੋਈ ਨੁਕਸਾਨ ਨਹੀਂ।
ਓਏ ਕੀ ਹੋ ਗਿਆ ਤੁਹਾਨੂੰ? ਕਿਉਂ ਲੜੀ ਜਾਂਦੇ ਹੋ?
ਹੋਣਾ ਕੀ ਹੈ ਵੀਰ ਜੀ, ਸ਼ੱਕ ਕਰਦੇ ਆ ਮੇਰੇ ਤੇ। ਹੁਣ ਕੰਮਕਾਰ 'ਚ ਬੰਦਾ ਲੇਟ ਤਾਂ ਹੋ ਹੀ ਜਾਂਦਾ।
ਤੇ ਹੁੰਨੀ ਐ, ਹੋਰਾਂ ਦੇ ਤਾਂ ਦਫ਼ਤਰ ਨਹੀਂ ਲੱਗਦੇ।
ਕਿਉਂ ਕਮਲਿਆਂ ਵਾਂਗੂ ਬੋਲੀ ਜਾਂਦਾ? ਅੱਕੀ ਨੂੰ ਤੂੰ ਕਿਸੇ ਗਲਤ ਥਾਂ ਤੇ ਖੜੇ ਨੂੰ ਦੇਖਿਆ ਹੈ?
ਦੀਦੀ, ਮੈਂ 4 ਵਜੇ ਉੱਠ ਜਾਂਦੀ ਆ, ਘਰ ਦਾ ਸਾਰਾ ਕੰਮ ਕਰਦੀ ਆ, ਫਿਰ ਜੌਬ ਤੇ ਜਾਂਦੀ ਆ, ਸ਼ਾਮ ਨੂੰ ਆ ਕੇ ਫਿਰ ਸਾਰਾ ਕੰਮ ਕਰਦੀ ਆ, ਫਿਰ ਵੀ ਐਂ ਬੋਲਦੇ ਆ ਮੈਨੂੰ।
ਕੋਈ ਗੱਲ ਨਹੀਂ ਅਕਵਿੰਦਰ, ਇਹ ਤਾਂ ਕਮਲਾ ਹੈ।
ਬਈ ਬੰਦੇ ਨੂੰ ਫਿਕਰ ਤਾਂ ਹੋਈ ਜਾਂਦੀ ਐ ਹੁਣ।
ਓਏ ਨਾ ਤੂੰ ਕੁੜੀ ਨੂੰ ਫੋਨ ਕਰਕੇ ਨਹੀਂ ਪੁੱਛ ਸਕਦਾ ਸੀ?
ਬਈ ਮੇਰੇ ਫੋਨ 'ਚ ਰਿਚਾਰਜ ਨਹੀਂ ਸੀ।
ਮੈਨੂੰ ਕਹਿ ਦਿੰਦੇ, ਮੈਂ ਕਰ ਦਿੰਦੀ।
ਮੈਂ ਕਿਉਂ ਕਹਾਂ? ਸਵੇਰੇ ਕੀ ਬੋਲਦੀ ਸੀ?
ਕੀ ਬੋਲੀ ਸੀ ਮੈਂ?
ਓਏ ਤੁਸੀਂ ਫੇਰ ਸ਼ੁਰੂ ਹੋ ਗਏ। ਓਏ ਕਾਮਲਿਓ, ਰਿਸ਼ਤੇ ਪਿਆਰ ਮੁਹੱਬਤ ਨਾਲ ਨਿਭਦੇ ਨੇ, ਕਬਜ਼ੇ ਕਰਕੇ ਨਹੀਂ।
ਤੇ ਨਾ ਹੀ ਸ਼ੱਕ ਕਰਕੇ। ਐਵੇਂ ਛੋਟੇ ਬੱਚਿਆਂ ਵਾਂਗੂ ਲੜੀ ਜਾਂਦੇ ਹੋ। ਗੁਰਮੀਤ, ਚੱਲ ਸੌਰੀ ਬੋਲ ਅਕਵਿੰਦਰ ਨੂੰ।
ਸੌਰੀ ਕਵਿੰਦਰ ਜੀ।
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹੋ ਚੱਲ ਚੰਗਾ, ਸਿਆਣਾ ਬਣ ਕੇ ਰਿਹਾ ਕਰ। ਨਾਲੇ ਪੇਪਰ ਦੀ ਤਿਆਰੀ ਕਿਵੇਂ ਚੱਲਦੀ ਤੇਰੀ?
ਵਧੀਆ ਬਾਈ, ਸੰਡੇ ਨੂੰ ਆ, ਇਸ ਵਾਰ ਤਾਂ ਕਲੀਅਰ ਕਰ ਦੇਣਾ ਹੈ।
ਉਹ ਚੱਲ ਚੰਗਾ, ਤੇਰੀ ਭਾਬੀ ਨੂੰ ਵੀ ਲੈ ਜੀ, ਉਸੇ ਦਿਨ ਆ ਇਹਦਾ ਵੀ ਪੇਪਰ।
ਠੀਕ ਆ ਬਾਈ, ਓਕੇ।
ਹਾਂ, ਉਹ ਚੱਲ ਠੀਕ ਆ, ਮੈਂ ਖੇਤ ਜਾ ਰਿਹਾ।
ਛੇਤੀ ਆ ਜਾਓ।